ਪੁਲਿਸ ਪ੍ਰਸ਼ਾਸਨ ਹਾਏ ਹਾਏ! ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੋਸ਼ੀਆਂ ਦਾ ਸਾਥ ਦੇਣ ਵਾਲੀ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਵੇਖਣ ਸੰਡੇ ਵੀ ਚਲੋ ਬੈਠੇ ਹੀ ਤਮਾਸ਼ਾ ਕਰਨ ਦੇ, ਤਮਾਸ਼ਾ ਕਰਕੇ ਆਪੇ ਹਟ ਜਾਣੇ।
ਭਾਈ, ਕਿੰਨਾ ਟਾਈਮ ਹੋ ਗਿਆ ਨਹੀਂ ਦਿੱਤਾ?
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਮਾਮਲਾ ਜਿਹੜਾ ਇੱਥੇ ਰੋਸ ਪ੍ਰਦਰਸ਼ਨ ਕੀਤਾ?
ਰੋਸ ਪ੍ਰਦਰਸ਼ਨ ਇਸ ਵਾਸਤੇ ਕੀਤਾ ਜਾ ਰਿਹਾ ਹੈ ਜੀ, 19 ਤਰੀਕ ਨੂੰ ਤਕਰੀਬਨ ਰਾਤ ਮੈਂ ਵੇਰਕੇ ਵਿੱਚ ਆਇਆ ਸੀ, ਸਾਡੇ ਸੰਸਥਾ ਦੇ ਮੈਂਬਰ ਨੇ ਇੱਥੇ, ਤੇ ਉਹਨਾਂ ਦੇ ਘਰ ਜਦੋਂ ਮੈਂ ਐਂਟਰ ਕੀਤਾ, 10-15 ਮਿੰਟਾਂ ਬਾਅਦ ਹੀ ਛੇ ਸੱਤ ਜਣੇ ਜਿਹੜੇ ਮੂੰਹ ਬੰਨ੍ਹ ਕੇ ਜਿਹੜੇ ਉਹਨਾਂ ਦੇ ਕਮਰੇ ਦੇ ਅੰਦਰ ਐਂਟਰ ਕਰ ਦਿੱਤਾ, ਜਿਨ੍ਹਾਂ ਨੇ ਸਿੱਧੇ ਫਾਇਰ ਕਰਨੇ ਸਟਾਰਟ ਕਰ ਦਿੱਤੇ। ਜਿਹੜਾ ਕਿ ਸਿੱਧਾ ਇੱਕ ਫਾਇਰ ਉਹਨਾਂ ਨੇ ਜਿਹੜਾ ਮੇਰੇ ਕੀਤਾ, ਉਹ ਮੈਂ ਥੱਲੇ ਬਹਿ ਕੇ ਉਹ ਉਹਨਾਂ ਦੀ ਦੀਵਾਰ 'ਚ ਲੱਗ ਗਿਆ। ਬਾਅਦ ਵਿੱਚ ਮੇਰੇ ਨਾਲ ਹੱਥੋਂ ਪਾਈ ਹੋਈ ਆ। ਮੈਂ ਦੋ ਤਿੰਨ ਜਣਿਆਂ ਨੂੰ ਪਹਿਚਾਨਿਆ ਵੀ, ਉਹਨਾਂ ਦੇ ਨਾਂ ਵੀ ਲਿਖਾਏ, ਕਿਉਂਕਿ ਦੂਸਰਾ ਜਦੋਂ ਫਾਇਰ ਕਰਨ ਲੱਗੇ ਆ, ਉਹ ਜਿਹੜਾ ਉਹਨਾਂ ਦਾ ਜਿਹੜਾ ਪਿਸਟਲ ਸੀ, ਉਹ ਗੋਲੀ ਜਿਹੜਾ ਬੁਲਟ ਸੀ, ਉਹ ਅੜ ਗਿਆ। ਫਿਰ ਉਹਨਾਂ ਨੇ ਜਿਹੜਾ ਮਤਲਬ ਕਿ ਮੇਰੇ ਧੱਕੇ ਮੁੱਕੀ ਦੇ ਵਿੱਚ ਬਾਈ ਜਿਹੜਾ ਤੀਸਰਾ ਉਹਨਾਂ ਨੇ ਫਾਇਰ ਕੀਤਾ, ਉਹ ਮਤਲਬ ਕਿ ਧੱਕਾ ਮੁੱਕੀ ਦੇ ਵਿੱਚ ਮੇਰੇ ਲੱਗ ਗਿਆ ਪਿੰਨੀ ਤੇ। ਉਹ ਜੀਨ ਦੀ ਜਿਹੜੀ ਸੀਨ ਹੁੰਦੀ ਹੈ, ਜੀਨ ਦੇ ਉੱਪਰ ਵੱਜ ਗਿਆ, ਜਿਹੜਾ ਚਲੋ ਮੇਰਾ ਨੁਕਸਾਨ ਨਹੀਂ ਹੋ ਸਕਿਆ। ਤੇ ਪੁਲਿਸ ਪ੍ਰਸ਼ਾਸਨ ਨੂੰ ਖੋਲ ਵਗੈਰਾ ਸਭ ਕੁਝ ਬਰਾਮਦ ਕਰਾਏ ਆ, ਇਹਨਾਂ ਨੇ ਵੀਡੀਓ ਵੀ ਕਢਾਈਆਂ ਵਾ ਕਿ ਹਾਂ ਵੀ
ਹੁਣ ਸ਼ਿਕਾਇਤ ਪੁਲਿਸ ਨੂੰ ਕੀਤੀ, ਕੀ ਕਾਰਵਾਈ ਪੁਲਿਸ ਨੇ?
ਉਸੇ ਟਾਈਮ ਸਰ ਕੀਤੀ ਆ, ਜਿਹੜਾ ਕਿ ਕੋਰਟ ਦੀ ਰੂਲਿੰਗ ਆ, ਉਸੇ ਟਾਈਮ FIR ਦਰਜ ਕਰਕੇ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਸੀ। 19 ਤਰੀਕ ਦਾ ਵਾਕਿਆ ਜੇ, ਅੱਜ ਮੈਂ 24 ਹੋ ਗਈ ਜੇ, ਤੇ ਉਦੋਂ ਦਾ ਇਹ ਮਤਲਬ ਕਿ ਲਾਰੇ ਲਾ ਰਹੇ ਨੇ ਕਿ ਅਸੀਂ ਜੀ ਦੇਖਦੇ ਪਏ ਆ। ਵੀਡੀਓ ਵੀ ਇਹਨਾਂ ਨੇ ਕਢਾ ਲਈਆਂ ਕਿ ਜੀ ਆਏ ਆ, ਤੇ ਜਦੋਂ ਜਿੱਥੇ ਇਨਸੀਡੈਂਟ ਹੋਇਆ ਵਾ, ਜਿਹੜੇ ਵਿੱਚ ਗਵਾਹ ਵਾ, ਉਹ ਸਭ ਕੁਝ ਦੱਸਦੇ ਪਏ ਕਿ ਆਹ ਜੀਆਂ ਨੇ ਆਹ ਆਹ ਕਿਹਾ, ਆਹ ਧਮਕੀਆਂ ਦਿੱਤੀਆਂ। ਜਿਹੜੇ ਮੈਨੂੰ ਲੋਕ ਧਮਕੀਆਂ ਦਿੰਦੇ ਰਹੇ, ਉਹਨਾਂ ਦੀ ਮੈਂ ਵੀਡੀਓ ਦਿੱਤੀਆਂ, ਪਰਸਨਲ ਮੇਰੇ ਨੰਬਰ ਤੇ ਵੀਡੀਓ ਭੇਜਦੇ ਰਹੇ ਆ, ਮੈਂ ਉਹਨਾਂ ਖਿਲਾਫ ਦਰਖਾਸਤਾਂ ਵੀ ਦਿੱਤੀਆਂ, ਪਰ ਪੁਲਿਸ ਪ੍ਰਸ਼ਾਸਨ ਪਤਾ ਨਹੀਂ ਕਿਹੜੇ ਦਬਾਅ ਦੇ ਵਿੱਚ ਆ, ਹਾਲੇ ਤੱਕ ਵੀ ਜਿਹੜੀਆਂ ਮਿੱਠੀਆਂ ਗੋਲੀਆਂ ਦੇ ਰਹੇ ਆ। ਅੱਜ ਵੀ ਸਾਨੂੰ ਕਾਰਨ ਮੈਨੂੰ ਤੇ ਇਹ ਆਪ ਨੂੰ ਨਹੀਂ ਸਮਝ ਲੱਗਦਾ ਪਿਆ ਜੀ ਕਿ ਕਾਰਨ ਕੀ, ਪੋਲੀਟੀਕਲ ਪ੍ਰੈਸ਼ਰ ਆ ਤੇ ਜਾਂ ਕਿਸੇ ਹੋਰ ਦਾ ਪ੍ਰੈਸ਼ਰ ਆ ਤੇ ਜਾਂ ਪੈਸੇ ਦਾ ਪ੍ਰੈਸ਼ਰ। ਸਿੱਧੀ ਮੈਂ ਤੇ
ਬੰਦੇ ਨੇ ਗੋਲੀਆਂ ਚਲਾਈਆਂ, ਕੋਈ ਪਾਰਟੀ ਨਾਲ ਰਿਲੇਟਡ ਹੈ?
ਵੇਖੋ ਜੀ, ਇਹ ਉਹਨਾਂ ਨੇ ਮੈਨੂੰ ਸਿੱਧਾ ਤੇ ਸਿੱਧੇ ਸਾਫ਼ ਤੌਰ ਤੇ ਕਿਹਾ, ਮੈਂ ਕੁਝ ਜਥੇਬੰਦੀਆਂ ਦੇ ਆਗੂਆਂ ਤੇ ਵੀ ਕੰਪਲੇਨਾਂ ਕੀਤੀਆਂ ਹੋਈਆਂ ਸੀ ਤੇ ਇੱਕ ਸਟੇਸ਼ਨ ਦਾ ਮੁੰਡਾ ਵਾ ਜਗਪ੍ਰੀਤ ਜੱਗਾ, ਉੱਥੇ ਜਿਹੜੇ ਰੇਲਵੇ ਸਟੇਸ਼ਨ ਤੇ ਉੱਥੇ ਕੋਈ ਉਹ ਆਟੋ ਨਹੀਂ ਲੱਗਣ ਦਿੰਦਾ ਸੀ। ਮੈਂ ਰੇਲਵੇ ਸਟੇਸ਼ਨ ਤੇ ਜਿਹੜੇ ਕਿ ਕਿਉਂਕਿ ਉੱਥੇ ਜਿਹੜਾ ਠੇਕਾ ਦਿੱਤਾ ਹੋਇਆ ਉਹ ਪ੍ਰਾਈਵੇਟ ਕੰਪਨੀ ਨੂੰ ਦਿੱਤਾ ਹੋਇਆ ਰੇਲਵੇ ਨੇ। ਉੱਥੇ ਮੈਂ ਜਿਹੜੇ ਗਰੀਬ ਲੋਕਾਂ ਦੀ ਗੱਡੀਆਂ ਲਵਾਈਆਂ, ਉਹਦੇ ਮੇਰੇ ਕੋਲ ਪ੍ਰੂਫ ਵੀ ਆ, ਜਿਹਦੇ ਵਿੱਚ ਉਹ ਲੋਕ ਖੁਦ ਕਹਿ ਰਹੇ ਨੇ ਕਿ ਇਹਨੇ ਗੱਡੀਆਂ ਲਵਾ ਕੇ ਸਾਡੇ ਜਿਹੜੀ ਰੋਜੀ ਰੋਟੀ ਵਿੱਚ ਕੰਮ 'ਚ ਫਰਕ ਪਾਇਆ।
ਸੋ ਹੁਣ ਕਿੰਨਾ ਚਿਰ ਰਹੇਗਾ ਧਰਨਾ ਜਾਰੀ ਤੁਹਾਡਾ?
ਧਰਨਾ ਜੀ ਵੇਖੋ, ਜਥੇਬੰਦੀਆਂ ਆ ਰਹੀਆਂ ਵਾ, ਹੋਰ ਵੀ ਜੀ ਆ ਰਹੇ ਨੇ ਸਾਡੇ, ਕਿਉਂਕਿ ਜਿਹੜਾ ਮੈਂ ਫਿਰ ਦੁਬਾਰਾ ਇਸ ਕਰਕੇ ਕਹਿੰਦਾ, ਇਹਨਾਂ ਨੂੰ ਕਾਨੂੰਨ ਦੀ ਕਿਤਾਬ ਪੜ੍ਹਨੀ ਚਾਹੀਦੀ ਆ ਕਿ ਕਾਨੂੰਨ ਦੇ ਵਿੱਚ ਅਗਰ ਕਿਸੇ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ ਆ, ਕਿਸੇ ਫਾਇਰ ਕੀਤਾ ਗਿਆ ਗਨ ਦੇ ਨਾਲ, ਉਹਦੀ FIR ਦਰਜ ਉਸੇ ਟਾਈਮ ਦਰਜ ਕਰਕੇ ਉਹਦੀ ਇਨਵੈਸਟੀਗੇਸ਼ਨ ਕਰਨੀ ਜੀ। ਇੱਥੋਂ ਦੇ ਵੇਰਕੇ ਪੁਲਿਸ ਦਾ ਜਿਹੜਾ ਰੂਲ ਹੈ ਉਹ ਅਲੱਗ ਆ। ਉਹ ਪਹਿਲਾਂ ਇਨਵੈਸਟੀਗੇਸ਼ਨ ਕਰਦੇ ਪਏ ਨੇ, ਕਹਿੰਦੇ ਫਿਰ ਅਸੀਂ FIR ਦੇ। ਓਨੀ ਦੇਰ ਨੂੰ ਅਗਰ ਮੈਨੂੰ ਕੁਝ ਹੋ ਗਿਆ, ਵੇਰਕੇ ਦੇ SHO madam ਜ਼ਿੰਮੇਵਾਰ ਹੋਣਗੇ?
ਹੁਣ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਜੀ, ਜਿਹੜਾ ਦੋਸ਼ੀਆਂ ਦੇ ਪਰਚਾ ਦਰਜ ਕੀਤਾ ਜਾਵੇ। ਅਗਰ ਇਨਵੈਸਟੀਗੇਸ਼ਨ 'ਚ ਮੈਂ ਗਲਤ ਪਾਇਆ ਜਾਂਦਾ ਵਾਂ ਤੇ ਮੇਰੇ ਤੇ ਪਰਚਾ ਦੇ ਦੇਣ, ਮੈਂ ਤਾਂ ਖੁੱਲ੍ਹੇਆਮ ਕਹਿ।
ਠੀਕ।
ਹੁਣ ਧਰਨਾ ਥਾਣੇ ਦੇ ਅੰਦਰ ਲਾਇਆ ਗਿਆ, ਹੁਣ ਗਾਂਹ ਕੀ ਤੁਹਾਡਾ?
ਦੇਖੋ ਜੀ, ਮੈਂ ਉਹੀ ਕਹਿ ਰਿਹਾ ਜੀ, ਹੁਣ ਅਸੀਂ ਰੋਡ ਤੇ ਚੱਲੇ ਹਾਂ। ਅਗਰ ਇਹਨਾਂ ਨੇ ਨਾ ਤੇ ਮੈਂ ਫਿਰ ਉੱਥੇ ਹੀ ਭੁੱਖ ਹੜਤਾਲ ਤੇ ਬਵਾਂਗਾ, ਕਿਉਂਕਿ ਉੱਦਾਂ ਵੀ ਮਰਨਾ ਵਾ, ਇਹਨਾਂ ਦੇ ਸਾਹਮਣੇ ਮਰ ਜਾਵਾਂਗਾ।
ਬਸ ਠੀਕ ਹੈ।
ਇਹ ਦਰਖਾਸਤ ਮੌਸੂਲ ਹੋਈ ਆ, ਜਦੋਂ ਅਸੀਂ ਵੈਰੀਫਾਈ ਕਰਨ।